ਜਿਹੜੀ ਕੌਮ ਸੌਂ ਜਾਂਦੀ ਹੈ ਨਾ, ਉਹਦੀ ਨੀਂਦ ਦੀ ਵਜ੍ਹਾ ਕਰਕੇ ਜਿਹੜੇ ਬਾਹਰੀ ਲੋਕ ਨੇ ਆਣ ਕੇ ਨਾ ਉਹਦਾ ਇਤਿਹਾਸ ਵੀ ਬਦਲ ਦਿੰਦੇ ਨੇ। ਇਸੇ ਤਰ੍ਹਾਂ ਸਾਡੀ ਕੌਮ ਸੁੱਤੀ ਪਈ ਹੈ। ਤੁਸੀਂ ਵੇਖੋ, ਪਿਛਲੇ ਦਿਨਾਂ 'ਚ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, ਹਾਲਾਂਕਿ ਚਲੋ ਵਿਸਾਖ ਦੇ ਵਿੱਚ ਹੈ, ਚਲੋ ਕੋਈ ਗੱਲ ਨਹੀਂ, ਉਹ ਇਹ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਉਂਦੇ ਨੇ ਤੇ ਉਹ ਕੱਤਕ ਦੀ ਪੂਰਨਮਾਸ਼ੀ ਨੂੰ ਆਇਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚੌਵੀ ਨਵੰਬਰ ਨੂੰ ਪਹਿਲਾਂ ਪੱਕਾ ਕੀਤਾ ਸੀ ਇਹਨਾਂ, ਚਲੋ ਪੱਚੀ ਨਵੰਬਰ ਨੂੰ ਮਨਾ ਰਹੇ, ਕੋਈ ਦਿੱਕਤ ਨਹੀਂ, ਇੰਨਾ ਉੱਪਰ ਨੀਚੇ ਇੱਕ ਦਿਨ ਹੋ ਜਾਂਦਾ। ਬਾਈ ਦਸੰਬਰ ਨੂੰ, ਜਾਣੀ ਅੱਠ ਪੋਹ ਨੂੰ ਵੱਡੇ ਸਾਹਿਬਜ਼ਾਦਾ ਸ਼ਹੀਦੀ ਦਿਹਾੜਾ ਆਉਂਦਾ ਸੀ, ਉਸੇ ਦਿਨ ਆ ਰਿਹਾ ਹੈ। ਸਤਾਈ ਦਸੰਬਰ ਨੂੰ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਾ ਦਾ ਸ਼ਹੀਦੀ ਦਿਹਾੜਾ ਆਉਂਦਾ ਸੀ, ਉਹ ਉਦੋਂ ਹੀ ਆ ਰਿਹਾ। ਚਲੋ ਉਹ ਵਧੀਆ ਗੱਲ ਹੈ, ਪਰ ਤੁਸੀਂ ਵੇਖੋ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਜਿਹੜਾ ਹੈ ਤੇਈ ਪੋਹ ਨੂੰ ਲਿਖਿਆ ਮਿਲਦਾ ਇਹਨਾਂ ਦੇ ਵੱਲੋਂ ਇਤਿਹਾਸ ਵਿੱਚ, ਉਸ ਦੀ ਸੱਤਵੀਂ ਨੂੰ। ਹੁਣ ਜਿਹੜੇ ਸਾਡੇ ਵਿੱਚ ਵੀ ਹਿੰਦੂ ਨੇ, ਕੇਸਾਧਾਰੀ ਹਿੰਦੂ ਮੈਂ ਕਹਾਂਗਾ ਉਹਨਾਂ ਨੂੰ, ਉਹ ਕਹਿੰਦੇ ਜੀ ਥਿੱਤਾਂ ਦਾ ਹਿਸਾਬ ਕਿਤਾਬ ਹੁੰਦਾ। ਇਹ ਥਿੱਤਾਂ ਦਾ ਹਿਸਾਬ ਕਿਤਾਬ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਤੇ ਕਿਉਂ ਲਾਗੂ ਹੁੰਦਾ ਹਰ ਵਾਰੀ? ਹਰ ਵਾਰੀ ਅੱਗੇ ਪਿੱਛੇ ਕਿਉਂ ਹੁੰਦਾ? ਕਦੀ ਗਿਆਰਾਂ ਜਨਵਰੀ ਨੂੰ ਹੋ ਗਿਆ, ਕਦੀ ਛੇ ਜਨਵਰੀ ਨੂੰ ਹੋ ਗਿਆ, ਤੇ ਇਸ ਵਾਰੀ ਤੇ ਹੱਦ ਹੀ ਕਰ ਦਿੱਤੀ ਇਹਨਾਂ ਨੇ, ਸਤਾਈ ਦਸੰਬਰ ਦਾ ਕਰ ਦਿੱਤਾ। ਔਰ ਉਸ ਦਿਨ ਤੇਰਾਂ ਪੋਹ, ਤੇਰਾਂ ਪੋਹ ਵਾਲੇ ਦਿਹਾੜੇ ਤੇ ਬਦਲ ਨਹੀਂ ਰਹੇ, ਪਰ ਤੇਈ ਪੋਹ ਵਾਲੇ ਬਦਲ ਕੇ ਤੇ ਤੇਰਾਂ ਪੋਹ ਤੇ ਆ ਰਹੇ ਨੇ। ਕਿਵੇਂ? ਅਸੀਂ ਜਦੋਂ ਵੇਖਦੇ ਹਾਂ ਛੋਟੇ ਸਾਹਿਬਜ਼ਾਦਾ ਸ਼ਹੀਦੀ ਦਿਹਾੜਾ ਹੁੰਦਾ, ਸੰਗਤਾਂ ਫਤਿਹਗੜ੍ਹ ਸਾਹਿਬ ਵਿਖੇ ਜਾਂਦੀਆਂ ਨੇ, ਦੁਖੀ ਹੁੰਦੀਆਂ, ਵਿਰਲਾਪ ਕਰਦੀਆਂ ਤੇ ਉਹ ਉਹਨਾਂ ਸਾਹਿਬਜ਼ਾਦਿਆਂ ਦੇ ਪਿਆਰ ਵਿੱਚ ਭਿੱਜਦੀਆਂ ਨੇ। ਇਸ ਵਾਰੀ ਕੀ ਕਰੋਗੇ? ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਓਗੇ, ਉਸ ਦਿਨ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ, ਗੁਰਦੁਆਰਿਆਂ ਤੇ ਦੀਪਮਾਲਾ ਕਰੋਗੇ? ਗੁਰਦੁਆਰੇ ਨੂੰ ਸਜਾਓਗੇ ਕਿ ਸਾਡੇ ਗੁਰੂ ਦਾ ਪ੍ਰਕਾਸ਼ ਪੁਰਬ ਹੈ, ਕਿ ਮਨ ਉਸ ਵੇਲੇ ਦੁਖੀ ਹੋਏਗਾ ਕਿ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਹੈ? ਅਸੀਂ ਕੋਈ ਉੱਠ ਕੇ ਸਵਾਲ ਨਹੀਂ ਕਰਦੇ। ਕਿਉਂ? ਮੈਂ ਪਹਿਲਾਂ ਸ਼ੁਰੂ ਵਿੱਚ ਬੇਨਤੀ ਕੀਤੀ ਆ, ਕਿਉਂਕਿ ਸਾਡੀ ਕੌਮ ਸੌਂ ਚੁੱਕੀ ਹੈ ਤੇ ਸੁੱਤੇ ਹੋਏ ਲੋਕ ਜਿਹੜੇ ਸਵਾਲ ਨਹੀਂ ਕਰਦੇ, ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਉੱਠ ਕੇ ਸਵਾਲ ਪੁੱਛਾਂਗੇ ਤੇ ਅੱਗੋਂ ਸਾਨੂੰ ਜਵਾਬ ਜਿਹੜਾ ਇਹੀ ਮਿਲਣਾ ਹੈ ਕਿ ਥਿੱਤਾਂ ਦਾ ਹਿਸਾਬ ਕਿਤਾਬ ਹੁੰਦਾ ਜੀ। ਥਿੱਤਾਂ ਦਾ ਹਿਸਾਬ ਕਿਤਾਬ ਹਰ ਸਾਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਲਾਗੂ ਕਰਨ ਵਾਲਿਓ, ਉੱਠ ਜਾਓ, ਅਜੇ ਵੀ ਸਮਾਂ ਨਹੀਂ ਉੱਠੇ ਤੇ ਜਿਵੇਂ ਉੱਨੀ ਸੌ ਇੱਕੀ ਵਿੱਚ ਮਹੰਤਾਂ ਕੋਲੋਂ ਤੁਹਾਨੂੰ ਗੁਰਦੁਆਰੇ ਆਜ਼ਾਦ ਕਰਾਉਣ ਵਾਸਤੇ ਜਦੋਜਹਿਦ ਕਰਨੀ ਪਈ ਸੀ, ਸ਼ਹਾਦਤਾਂ ਦੇਣੀਆਂ ਪਈਆਂ ਸਨ, ਆਉਣ ਵਾਲੇ ਸਮੇਂ ਵਿੱਚ ਵੀ ਤੁਹਾਡਾ ਉਹੀ ਹਾਲ ਹੋਣ ਵਾਲਾ ਹੈ ਕਿ ਉਹ ਸ਼ਹਾਦਤਾਂ ਤੁਹਾਨੂੰ ਫਿਰ ਦੇਣੀਆਂ ਪੈਣੀਆਂ ਨੇ, ਫਿਰ ਤੁਹਾਨੂੰ ਗੁਰਦੁਆਰੇ ਜਿਹੜੇ ਨੇ ਉਹ ਮਹੰਤਾਂ ਕੋਲੋਂ ਆਜ਼ਾਦ ਕਰਵਾਉਣੇ ਪੈਣੇ ਨੇ। ਇਸ ਕਰਕੇ ਬੇਨਤੀ, ਜਾਗਣਾ ਕਰੋ, ਅਜੇ ਵੀ ਟਾਈਮ ਹੈ, ਨਹੀਂ ਤੇ ਤੁਹਾਨੂੰ ਬਦਲੇ ਹੋਏ ਇਤਿਹਾਸ ਨੂੰ ਫਿਰ ਦੁਬਾਰਾ ਬਦਲਣਾ ਮੁਸ਼ਕਲ ਹੋ ਜਾਏਗਾ, ਕਿਉਂਕਿ ਸਾਡੇ ਬੱਚਿਆਂ ਦੇ ਵਿੱਚ ਇਹ ਰੁਝਾਨ ਬਣ ਜਾਏਗਾ ਸਾਡੇ ਬੱਚਿਆਂ ਵਿੱਚ ਕਿ ਸਾਨੂੰ ਪਤਾ ਕਿ ਹਰ ਸਾਲ ਸਾਡੇ ਗੁਰੂ ਦਾ ਪ੍ਰਕਾਸ਼ ਦਿਹਾੜਾ ਬਦਲਿਆ ਜਾਣਾ ਹੈ। ਸੋ ਬੇਨਤੀ ਹੈ, ਜਾਗ ਜਾਓ, ਅਜੇ ਵੀ ਟਾਈਮ ਹੈ।